300 ਐਂਟਰੀ ਸੀ ਸਿੰਗਲਸ ਦੀਆਂ, 100 ਐਂਟਰੀਆਂ ਡਬਲਸ ਦੀਆਂ। ਨੀਅਰਲੀ 450, 500 ਪਲੇਅਰਸ ਨੇ ਪਾਰਟਿਸਿਪੇਟ ਕੀਤਾ ਸੀ।
ਤੇ ਹੁਣ ਵੀ ਉਹਨਾਂ ਨੇ ਅਸ਼ੋਰ ਕੀਤਾ ਕਿ ਜੋ ਤੁਹਾਨੂੰ ਹੋਰ ਚੀਜ਼ ਦੀ ਕਮੀ ਹੈ, ਉਹ ਤੁਸੀਂ ਬਸ ਸਿਰਫ ਸਾਨੂੰ ਦੱਸੋ ਤੇ ਅਸੀਂ ਪੂਰੀ ਕਰਾ ਦਾਂਗੇ।
ਅਸੀਂ ਇਹ ਅਕੈਡਮੀ 15 ਸਾਲ ਤੋਂ ਚਲਾ ਰਹੇ ਹਾਂ, ਪਰ ਪਿਛਲੇ 1.5-2 ਸਾਲ ਤੋਂ ਮਿਸਿਸ ਪ੍ਰਦਨਿਆ ਗਦਰੇ ਚੋਪੜਾ, ਉਹ ਇੰਟਰਨੈਸ਼ਨਲ ਬ੍ਰੌਂਜ਼ ਮੈਡਲਿਸਟ ਹੈ।
ਜਿੱਦਾਂ ਮੈਂ ਵੀ ਹੁਣ ਐਜ 65 ਤੱਕ ਪਰ ਰੈਗੂਲਰ ਬੈਡਮਿੰਟਨ ਖੇਡਦਾ, ਪਰ ਕ੍ਰਿਕਟ ਮੇਰੇ ਵਾਸਤੇ ਪੋਸੀਬਲ ਨਹੀਂ ਸੀ ਇਸ ਏਜ 'ਚ ਖੇਡਣੀ।
ਸਰ, ਇਸ ਤਰ੍ਹਾਂ ਦੀ ਨਾ ਕੋਈ ਗੱਲ ਨਹੀਂ ਹੈ। ਹੁਣ ਤੁਸੀਂ ਅਗਰ ਬੈਡਮਿੰਟਨ ਨੂੰ ਫੋਲੋ ਕਰੋ, ਇਸ ਟਾਈਮ 5000 ਪਲੇਅਰ ਬੈਡਮਿੰਟਨ ਦਾ ਖੇਲ ਰਿਹਾ।
ਇਹ ਟੂਰਨਾਮੈਂਟ ਜਿਹੜਾ ਪੰਜਾਬ ਦਾ ਓਪਨ ਟੂਰਨਾਮੈਂਟ ਕਰਵਾਇਆ ਗਿਆ, ਇਹਦੇ ਵਿੱਚ ਵੱਡੀ ਗਿਣਤੀ ਵਿੱਚ ਪਲੇਅਰਸ ਜਿਹੜੇ ਨੇ ਪੂਰੇ ਪੰਜਾਬ ਤੋਂ ਇੱਥੇ ਸ਼ਾਮਲ ਹੋਏ ਨੇ।
ਇਸ ਟਾਈਮ ਇਹਨੂੰ ਇਸ ਸਾਲ 3 ਕਰੋੜ ਰੁਪਇਆ ਮਿਲਿਆ ਹੈ, ਪੰਜਾਬ ਗਵਰਨਮੈਂਟ, ਸਟੇਟ ਗਵਰਨਮੈਂਟ, BI।
ਸੋ ਸਾਰੀ ਗੇਮਾਂ ਨੂੰ ਹੁਣ ਜਿਹੜੀ ਇੰਡਸਟਰੀ ਆ, ਉਹ ਪ੍ਰਮੋਟ ਕਰਨ ਲੱਗ ਪਈ ਹੈ। ਸੋ ਫਿਊਚਰ ਬ੍ਰਾਈਟ ਹੈ ਬੱਚਿਆਂ ਦਾ, ਅੱਛਾ ਖੇਡ ਰਹੇ, ਬਹੁਤ ਵਧੀਆ।
ਇਹ ਇਸ ਕਰਕੇ ਨਹੀਂ ਬੈਠੇ ਕਿ ਇਹ ਬੱਚੇ ਜਿੱਤਣਗੇ ਜਾਂ ਹਾਰਨਗੇ, ਸਿਰਫ ਉਹਨਾਂ ਦੀ ਸ਼ਾਰਟ ਕਮਿੰਗਸ ਨੇ, ਫਿਰ ਉਹ ਸ਼ਾਰਟ ਕਮਿੰਗਸ ਦੇ ਉੱਪਰ ਹੀ ਵਰਕ ਕਰਦੇ ਨੇ।
ਸੋ ਇਹਦੇ ਵਿੱਚ ਕੋਈ ਹੋਰ ਵੀ ਲੋੜ ਹੋਏਗੀ, ਡੈਫੀਨੇਟਲੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਜਿਹੜਾ ਉਹ ਵਚਨਬੱਧ ਹੈ ਇਹਨੂੰ ਹੋਰ ਇੰਪਰੂਵ ਕਰਨ ਦੇ ਲਈ, ਇਹਦੇ ਫੈਸਿਲਿਟੀ ਜਿਹੜੀਆਂ ਹੋਰ ਐਡ ਕਰਨ ਦੇ ਲਈ।
Jan Hetaishi, TRP नहीं, भरोसा आपका।
ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ, ਸ਼ਾਸਤਰੀ ਹਾਲ ਦੇ ਵਿੱਚ, ਜਿੱਥੇ ਕਿ ਬੈਡਮਿੰਟਨ ਦਾ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ। ਸਾਡੇ ਨਾਲ ਜਿਹੜੇ ਆਰਗੇਨਾਈਜ਼ਰ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਦੇ ਨਾਲ। ਸਰ, ਪਹਿਲਾਂ ਤਾਂ ਬਹੁਤ ਬਹੁਤ ਵਿਸ਼ੇਸ ਹੈ ਜੀ, ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਿਸ ਤਰ੍ਹਾਂ ਦੇ, ਕਿੰਨੀਆਂ ਕੁ ਟੀਮਾਂ ਜਿਹੜੀਆਂ ਇਸ ਪਾਰਟੀਸਪੇਟ ਕਰ?
ਸਰ, ਅੰਡਰ 11 ਔਰ ਅੰਡਰ 13 ਏਜ ਦਾ ਪੰਜਾਬ ਸਟੇਟ ਰੈਂਕਿੰਗ ਟੂਰਨਾਮੈਂਟ।
ਜੀ।
ਸਾਰੇ 19 ਡਿਸਟ੍ਰਿਕਟ ਤੋਂ ਬੱਚੇ ਆਏ ਨੇ, ਸਾਰੇ ਡਿਸਟ੍ਰਿਕਟ ਤੋਂ। ਜੀ। ਔਰ ਇਹ ਰੈਂਕਿੰਗ ਦੇ ਇਹਨਾਂ ਨੂੰ ਪੁਆਇੰਟਸ ਮਿਲਦੇ ਨੇ ਅੱਗੇ ਨੈਸ਼ਨਲ ਜਾਣ ਵਾਸਤੇ।
ਜੀ।
300 ਐਂਟਰੀ ਸੀ ਸਿੰਗਲਸ ਦੀਆਂ, 100 ਐਂਟਰੀਆਂ ਡਬਲਸ ਦੀਆਂ।
ਜੀ।
ਨੀਅਰਲੀ 450, 500 ਪਲੇਅਰਸ ਨੇ ਪਾਰਟਿਸਿਪੇਟ ਕੀਤਾ ਸੀ।
500 ਪਲੇਅਰਸ ਨੇ ਪਾਰਟਿਸਪੇਟ ਕੀਤਾ। ਕਿੰਨੇ ਕੁ ਮੈਚ ਜਿਹੜੇ ਇੱਥੇ ਹੋਏ ਨੇ, ਕਿੰਨੇ?
ਮੈਚ ਇੱਧਰ ਹੋਏ ਨੇ, ਫਸਟ 2 ਦਿਨ ਹੋਏ ਨੇ 100-100 ਮੈਚ, ਥਰਡ ਡੇ ਹੋਏ ਨੇ 75, ਅੱਜ 12 ਮੈਚ ਨੇ।
ਜੀ, ਸੋ ਫਾਈਨਲਸ ਲਈ ਕੀ ਕੁਝ ਇੱਥੇ ਐਪਰੀਸ਼ੀਏਸ਼ਨ ਲਈ ਕੀ ਕੁਝ ਉੱਦਾਂ ਲਈ ਰੱਖਿਆ?
ਐਪਰੀਸੀਏਸ਼ਨ ਇਹ ਚਾਹੇ ਕਿ we are giving cash prize winner ਔਰ ਸੈਕੰਡ ਪਲੇਸ ਨੂੰ। ਜੀ। ਬਾਕੀ ਉਹਨਾਂ ਨੂੰ ਟਰੋਫੀਜ਼ ਮਿਲਣਗੀਆਂ, ਜਿਹੜੇ ਬ੍ਰੌਂਜ਼ ਮੈਡਲਿਸਟ ਨੇ ਉਹਨਾਂ ਨੂੰ ਟਰੋਫੀਜ਼ ਮਿਲਣਗੀਆਂ। ਜੀ। ਬਾਕੀ ਕੁਝ ਗਿਫਟ ਹੈਂਪਰਸ ਨੇ, ਸਪਾਂਸਰਸ ਨੇ ਸਾਡੇ ਕਰੀਮਿਕਾ ਵਾਲੇ, ਡੈਡੀ ਬਿਸਕਿਟ ਔਰ ਇੱਕ ਇੰਡੀਅਨ ਆਇਲ, ਡਿਊਕ ਟੀ-ਸ਼ਰਟਸ, ਇੱਕ ਰਾਮਸਨਸ ਟੀ-ਸ਼ਰਟਸ ਵਾਲੇ ਨੇ। ਉਹ ਜੋ ਵੀ ਪ੍ਰਾਈਜ਼ਸ ਇੱਥੇ ਸਪਾਂਸਰ ਕੀਤੇ ਨੇ, ਉਹ ਸਭ ਵਿਨਰਸ ਦਿੱਤੇ ਜਾਣਗੇ।
ਸਰ, ਦੇਖਿਆ ਜਾ ਰਿਹਾ, ਜਿਵੇਂ ਅਸੀਂ ਵੀ ਗੇਮ ਦੇਖ ਰਹੇ ਸੀ, ਬਹੁਤ ਐਪਰੀਸ਼ੀਏਸ਼ਨ ਦੇਣ ਵਾਲੇ ਬੱਚੇ ਛੋਟੀ ਛੋਟੀ ਉਮਰਾਂ ਦੇ ਵਿੱਚ ਹੀ ਇੰਨਾ ਵਧੀਆ ਜਿਹੜਾ ਗੇਮ ਪਲੇ ਕਰ ਰਹੇ, ਕਿਸ ਤਰ੍ਹਾਂ ਦਾ ਫਿਊਚਰ ਕਿਸ ਤਰ੍ਹਾਂ ਦਾ ਦੇਖਦੇ ਹੋ ਇਹਨਾਂ ਬੱਚਿਆਂ ਦਾ?
2 ਸਾਲ ਤੋਂ ਅਸੀਂ ਇਹ ਅਕੈਡਮੀ 15 ਸਾਲ ਤੋਂ ਚਲਾ ਰਹੇ ਹਾਂ, ਪਰ ਪਿਛਲੇ ਡੇਢ 2 ਸਾਲ ਤੋਂ ਮਿਸਿਸ ਪ੍ਰਦਨਿਆ ਗਦਰੇ ਚੋਪੜਾ, ਉਹ ਇੰਟਰਨੈਸ਼ਨਲ ਬ੍ਰੌਂਜ਼ ਮੈਡਲਿਸਟ ਹੈ ਦੇਖ ਔਰ ਉਹਦਾ ਹਸਬੈਂਡ ਵੀ ਕਾਮਨਵੈਲਥ ਗੋਲਡ ਮੈਡਲਿਸਟ ਹੈ। ਤੇ ਉਹ ਇੱਧਰ ਫ੍ਰੀ ਟ੍ਰੇਨਿੰਗ ਦੇ ਰਹੀ ਹੈ ਸ਼ਾਮ ਨੂੰ 3 ਤੋਂ 7। ਸਵੇਰੇ ਫਿਜ਼ੀਕਲ ਹੁੰਦੀ ਹੈ। ਬੱਚੇ ਆਪਣੇ ਸਾਰੇ ਵੀਡੀਓ ਡਾਊਨਲੋਡ ਕਰਕੇ ਕੋਚ ਨੂੰ ਭੇਜਦੇ ਨੇ। ਜਿਸ ਤਰ੍ਹਾਂ ਇੰਟਰਨੈਸ਼ਨਲ ਟ੍ਰੇਨਿੰਗ ਹੁੰਦੀ ਹੈ, ਉਸ ਤਰ੍ਹਾਂ ਦੀ ਉਸ ਲੈਵਲ ਦੀ ਟ੍ਰੇਨਿੰਗ ਹੋ ਰਹੀ ਹੈ। ਉਹ ਇੰਡੀਅਨ ਟੀਮ ਦੀ ਵੀ ਕੋਚ ਸੀ, ਖੁਦ 15 ਸਾਲ ਇੰਟਰਨੈਸ਼ਨਲ ਖੇਲੀ ਹੈ ਔਰ ਉਹਨੇ ਇੱਕ ਓਲੰਪਿਕ ਗੋਲਡ ਕੁਐਸਟ ਦਾ ਕੋਰਸ ਵੀ ਕੀਤਾ ਹੋਇਆ।
ਸਰ, ਗੱਲ ਕਰੀਏ ਤਾਂ ਲੇਕਿਨ ਦੇਖਿਆ ਜਾਵੇ ਇੱਕ ਗੇਮ ਦੇ ਪਿੱਛੇ ਹੀ ਜਿਹੜੇ ਲੋਕ ਜਿਹੜੇ ਪੈ ਗਏ ਆ, ਕ੍ਰਿਕਟ, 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 ਲੇਕਿਨ ਇਸ ਗੇਮਾਂ ਵੱਲ ਕਿਤੇ ਨਾ ਕਿਤੇ ਘੱਟ ਹਲੇ ਰੁਝਾਨ ਹਲੇ ਵੀ ਜਿਹੜਾ ਘੱਟ ਨਜ਼ਰ ਆਇਆ, ਉਸ ਦੇ ਪਿੱਛੇ ਕੀ ਕਾਰਨ ਸਮਝਦੇ ਹੋ?
ਸਰ, ਇਸ ਤਰ੍ਹਾਂ ਦੀ ਨਾ ਕੋਈ ਗੱਲ ਨਹੀਂ ਹੈ। ਹੁਣ ਤੁਸੀਂ ਅਗਰ ਬੈਡਮਿੰਟਨ ਨੂੰ ਫੋਲੋ ਕਰੋ, ਇਸ ਟਾਈਮ 5000 ਪਲੇਅਰ ਬੈਡਮਿੰਟਨ ਦਾ ਖੇਲ ਰਿਹਾ ਔਰ ਕਿਸੇ ਚੀਜ਼ ਦੀ ਕ੍ਰਿਕਟ ਨਾਲ ਸਾਨੂੰ ਕੰਪੇਅਰ ਫਾਈਨੈਂਸ਼ੀਅਲੀ ਨਹੀਂ ਕਰਨਾ ਚਾਹੀਦਾ।
ਜੀ, ਲੋਕਾਂ ਦੇ ਵਿੱਚ ਅਵੇਅਰਨੈਸ, ਜਿਵੇਂ ਆਪਾਂ ਗਲੀਆਂ ਦੇ ਵਿੱਚ ਵੀ ਕ੍ਰਿਕਟ ਜ਼ਿਆਦਾ ਖੇਡਦੇ।
ਇਹਦੇ ਵਿੱਚ ਐਡਵਾਂਟੇਜ ਹੈ ਵੇ ਕਿ ਇੱਕ ਤੇ ਬੇਸਿਕਲੀ ਡਿਸਐਡਵਾਂਟੇਜ ਹੈ, ਆਊਟਡੋਰ ਖੇਲੀ ਨਹੀਂ ਜਾ ਸਕਦੀ, ਇਨਡੋਰ ਹੀ ਹੈ। ਤੇ ਹੁਣ ਇਹ ਤੁਸੀਂ ਪਿੱਛੇ ਦੇਖ ਰਹੇ ਹੋ ਧਰੁਵ ਕਪਿਲਾ ਲੜਕਾ, ਇਹ ਥਾਮਸ ਕੱਪ ਵਿਨਰ ਹੈ। ਇਹਨੂੰ ਮੈਂ ਛੋੜ ਕੇ ਆਇਆ ਸੀ ਗੋਪੀ ਚੰਦ ਅਕੈਡਮੀ। ਇਸ ਟਾਈਮ ਇਹਨੂੰ ਇਸ ਸਾਲ 3 ਕਰੋੜ ਰੁਪਇਆ ਮਿਲਿਆ ਹੈ, ਪੰਜਾਬ ਗਵਰਨਮੈਂਟ, ਸਟੇਟ ਗਵਰਨਮੈਂਟ, BI ਤੋਂ। ਪੈਸੇ ਦੀ ਹੁਣ ਜਿਹੜੇ ਟੌਪ ਪਲੇਅਰਸ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਜਿਹੜੇ ਬਹੁਤ ਸਾਰੇ ਸਪਾਂਸਰਸ ਨੇ, ਵਿਕਟਰ ਹੈ, ਯੋਨਿਕਸ ਹੈ, ਲੀਨਿੰਗ ਹੈ, ਤੇ ਬੱਚਿਆਂ ਨੂੰ ਫਿਰ ਜੌਬਸ ਵੀ ਮਿਲ ਰਹੀਆਂ ਨੇ। ਈਵਨ ਉਹ 16 ਸਾਲ ਦਾ ਹੋਏ, ਉਹਨੂੰ ਵੀ ਇੰਡੀਅਨ ਆਇਲ ਵਿੱਚ ONGC job ਮਿਲ ਜਾਂਦੀ ਹੈ। ਤੇ ਸਪੋਰਟਸ ਅਪਕਮਿੰਗ ਹੈ ਔਰ ਸਾਇਨਾ ਨਹਿਵਾਲ, ਸਿੰਧੂ ਦੇ ਬਾਅਦ ਸਪੋਰਟਸ ਨੂੰ ਬਹੁਤ ਵਧਾਵਾ ਮਿਲਿਆ।
ਹੋਰ ਕਿਸ ਤਰ੍ਹਾਂ ਐਪਰੀਸ਼ੀਏਟ ਕਰਦੇ ਹੋ? ਅੱਜ ਤਾਂ ਜਿਵੇਂ ਫਾਈਨਲਸ ਹੋ ਗਿਆ, ਲਾਸਟ ਮੈਚ ਹੈ, ਕਿਸ ਤਰ੍ਹਾਂ ਦਾ?
ਸੋ ਸਾਡੇ ਬੱਚਿਆਂ ਨੂੰ ਅਸੀਂ ਇਹੀ ਹੈ ਕਿ ਅਸੀਂ ਬੈਸਟ ਟੂ ਬੈਸਟ ਟ੍ਰੇਨਿੰਗ ਦੇ ਰਹੇ ਹਾਂ। ਅੱਜ ਉਹਨਾਂ ਦੀ ਕੋਚ ਉਹਨਾਂ ਦੇ ਪਿੱਛੇ ਬੈਠੀ ਹੋਈ ਹੈ। ਉਹ ਇਹ ਇਸ ਕਰਕੇ ਨਹੀਂ ਬੈਠੇ ਕਿ ਇਹ ਬੱਚੇ ਜਿੱਤਣਗੇ ਜਾਂ ਹਾਰਨਗੇ, ਸਿਰਫ ਉਹਨਾਂ ਦੀ ਸ਼ਾਰਟ ਕਮਿੰਗਸ ਨੇ, ਫਿਰ ਉਹ ਸ਼ਾਰਟ ਕਮਿੰਗਸ ਦੇ ਉੱਪਰ ਹੀ ਵਰਕ ਕਰਦੇ ਨੇ। ਟੋਟਲ ਪ੍ਰੋਫੈਸ਼ਨਲ ਟ੍ਰੇਨਿੰਗ ਹੈ, ਜਿਸ ਤਰ੍ਹਾਂ ਦੀ ਤੁਸੀਂ ਇੰਡੀਆ 'ਚ ਕਿਸੇ ਵੀ ਜਗ੍ਹਾ ਇਸ ਤਰ੍ਹਾਂ ਦੀ ਟ੍ਰੇਨਿੰਗ ਨਹੀਂ ਹੈ ਜਿਹੜੀ ਹੁਣ ਇੱਧਰ ਹੋ ਰਹੀ ਹੈ।
ਸੋ ਅੱਜ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਵੀ ਆਏ ਸੀ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਐਪਰੀਸ਼ੀਏਸ਼ਨ ਦਿੱਤਾ ਗਿਆ?
ਸਰ, ਪੂਰੀ ਐਪਰੀਸੀਏਸ਼ਨ ਹੈ। ਕਮਿਸ਼ਨਰ ਸਾਹਿਬ ਆਏ ਆ, ਜ਼ੋਨਲ ਕਮਿਸ਼ਨਰ ਸੇਖੋਂ ਸਾਹਿਬ ਆਏ ਨੇ ਤੇ ਦੋਨੇ ਬੜੇ ਸਪੋਰਟਸ ਲਵਿੰਗ ਹੈ। 3-4 ਦਿਨ ਪਹਿਲਾਂ ਜਦੋਂ ਉਹਨਾਂ ਨੂੰ ਅਪਰੋਚ ਕੀਤਾ ਸੀਗਾ, ਉਹਨਾਂ ਨੇ ਬੜੀ ਖੁਸ਼ੀ ਨਾਲ ਕਿਹਾ ਮੈਂ ਜ਼ਰੂਰ ਆਊਂਗਾ ਤੇ ਬਿਲਕੁਲ ਟਾਈਮ 'ਤੇ ਆਏ ਤੇ ਪੂਰਾ ਮੈਚ ਦੇਖ ਰਹੇ ਨੇ। ਤੇ ਇਨਫਰਾਸਟ੍ਰਕਚਰ ਜਿਹੜਾ ਬਣਾਇਆ ਹੈ, ਇਹਦੇ ਵਿੱਚ ਵੀ ਕਾਰਪੋਰੇਸ਼ਨ ਦਾ ਇਹ ਹਾਲ ਹੈ। ਉਹਨਾਂ ਨੇ ਜੋ ਜੋ ਅਸੀਂ ਉਹਨਾਂ ਨੂੰ ਡਿਮਾਂਡ ਕੀਤੀ ਸੀ, ਸਾਰੀ ਪੂਰੀ ਕੀਤੀ। ਹੁਣ ਵੀ ਉਹਨਾਂ ਨੇ ਅਸ਼ੋਰ ਕੀਤਾ ਕਿ ਜੋ ਤੁਹਾਨੂੰ ਹੋਰ ਚੀਜ਼ ਦੀ ਕਮੀ ਹੈ, ਉਹ ਤੁਸੀਂ ਬਸ ਸਿਰਫ ਸਾਨੂੰ ਦੱਸੋ ਤੇ ਅਸੀਂ ਪੂਰੀ ਕਰਾ ਦਾਂਗੇ।
ਆਪਣੇ ਵੱਲੋਂ ਜਿਹੜੇ ਹਾਲੇ ਵੀ ਬੈਡਮਿੰਟਨ ਨੂੰ ਬੈਡਮਿੰਟਨ ਨਹੀਂ ਸਮਝਦੇ, ਗੇਮ ਨਹੀਂ ਸਮਝਦੇ ਜਾਂ ਫਿਊਚਰ ਨਹੀਂ ਸਮਝਦੇ, ਉਹਨਾਂ ਨੂੰ ਕੀ ਮੈਸੇਜ?
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ। ਬੈਡਮਿੰਟਨ ਹੁਣ ਬੜੀ ਪਪੂਲਰ ਤੇ ਬੜੀ ਵਾਈਡਲੀ ਸਪਰੈਡ ਗੇਮ ਹੈ। ਸ਼ਾਇਦ ਕ੍ਰਿਕਟ ਤੋਂ ਬਾਅਦ ਹੋਏਗੀ। ਇੰਡੋਰ ਗੇਮ ਹੋਣ ਕਰਕੇ ਕੀ ਐਡਵਾਂਟੇਜ ਇਹ ਵੀ ਹੈਗਾ ਕਿ ਜਦੋਂ ਬੰਦਾ ਥੋੜ੍ਹੀ ਆਪਣੀ ਪ੍ਰੋਫੈਸ਼ਨਲ ਬੈਡਮਿੰਟਨ ਖਤਮ ਕਰ ਦਿੰਦਾ ਅਤੇ ਅੱਗੇ ਵੀ ਖੇਡ ਸਕਦਾ। ਜਿੱਦਾਂ ਮੈਂ ਵੀ ਹੁਣ ਐਜ 65 ਤੱਕ ਪਰ ਰੈਗੂਲਰ ਬੈਡਮਿੰਟਨ ਖੇਡਦਾ, ਪਰ ਕ੍ਰਿਕਟ ਮੇਰੇ ਵਾਸਤੇ ਪੋਸੀਬਲ ਨਹੀਂ ਸੀ ਇਸ ਏਜ 'ਚ ਖੇਡਣੀ।
ਜੀ, ਸੋ ਕਿਸ ਤਰ੍ਹਾਂ ਬਾਕੀ ਲੋਕਾਂ ਨੂੰ ਮੈਸੇਜ ਦੇਣਾ?
ਮੈਂ ਤਾਂ ਇਹੀ ਕਹੂੰਗਾ ਜੀ, ਬੱਚੇ ਨੂੰ ਗੇਮ ਜ਼ਰੂਰ ਖਿਲਾਓ। ਅਤੇ ਕਿਉਂਕਿ ਮੈਂ ਬੈਡਮਿੰਟਨ ਨਾਲ ਮੇਰਾ ਬੜਾ ਲਗਾਵ ਹੈ, ਮੈਂ ਕਹੂੰਗਾ ਬੈਡਮਿੰਟਨ ਜ਼ਰੂਰ ਖਿਲਾਓ।
Thank you.
ਹੁਣ ਇੱਕ ਹੋਰ ਚੀਜ਼।
ਅੱਜ ਲੁਧਿਆਣਾ ਬੈਡਮਿੰਟਨ ਅਕੈਡਮੀ, ਉਹਦੇ ਵੱਲੋਂ ਇਹ ਟੂਰਨਾਮੈਂਟ ਜਿਹੜਾ ਪੰਜਾਬ ਦਾ ਓਪਨ ਟੂਰਨਾਮੈਂਟ ਕਰਵਾਇਆ ਗਿਆ, ਇਹਦੇ ਵਿੱਚ ਵੱਡੀ ਗਿਣਤੀ ਵਿੱਚ ਪਲੇਅਰਸ ਜਿਹੜੇ ਨੇ ਪੂਰੇ ਪੰਜਾਬ 'ਚੋਂ ਇੱਥੇ ਸ਼ਾਮਲ ਹੋਏ ਨੇ ਔਰ ਬੜੇ ਸੋਹਣੇ ਮੈਚਸ ਵੇਖਣ ਨੂੰ ਮਿਲ ਰਹੇ ਨੇ। ਅੱਜ ਫਾਈਨਲਸ ਨੇ ਸਾਰੇ ਔਰ ਬਹੁਤ ਹੀ ਵਧੀਆ ਸਟੇਡੀਅਮ, ਅੱਛੀ ਫੈਸਿਲਿਟੀਜ਼, ਸਾਰਾ ਕੁਝ ਇੱਥੇ ਵਧੀਆ ਹੈ। ਔਰ ਮੈਂ ਵਿਸ਼ ਕਰਦਾ ਹਾਂ ਕਿ ਜਿਹੜੇ ਬੱਚੇ ਅੱਜ ਜਿੱਤਣਗੇ, ਉਹ ਅੱਗੇ ਇਸ ਤੋਂ ਬਾਅਦ ਹੋਰ ਨੈਸ਼ਨਲਸ ਐਂਡ ਇੰਟਰਨੈਸ਼ਨਲ ਲੈਵਲ 'ਤੇ ਵੀ ਜਾਣਗੇ ਔਰ ਜਿਹੜੇ ਅੱਜ ਬੱਚੇ ਅੱਜ ਨਹੀਂ ਜਿੱਤ ਸਕਣਗੇ, ਉਹਨਾਂ ਨੂੰ ਮੇਰੀ ਇਹੋ ਹੀ ਵਿਸ਼ਿਜ਼ ਦੇ ਰਿਹਾ ਕਿ ਨੈਕਸਟ ਟਾਈਮ ਹੋਰ ਮਿਹਨਤ ਕਰਨ ਤਾਂ ਕਿ ਅਗਲੀ ਵਾਰੀ ਚੈਂਪੀਅਨਸ ਬਣਨ।
ਬੱਚਿਆਂ ਦਾ ਰੁਝਾਨ ਜ਼ਿਆਦਾ ਕ੍ਰਿਕਟ ਵੱਲ ਹੁੰਦਾ, ਬੈਡਮਿੰਟਨ ਦੇ ਘੱਟ ਪਲੇਅਰ ਹੀ ਇੱਥੇ ਵੀ ਨਜ਼ਰ ਆਏ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਜਿਉਂ-ਜਿਉਂ ਗੇਮਸ ਦੀ ਕਮਰਸ਼ੀਅਲਾਈਜੇਸ਼ਨ ਵਧੀ ਜਾਂਦੀ ਆ, ਬਟ ਨੋ ਡਾਊਟ ਕ੍ਰਿਕਟ ਦੇ ਵਿੱਚ ਪੈਸਾ ਬਹੁਤ ਵੱਡਾ ਹੈ, ਬਟ ਹੁਣ ਹੌਲੀ ਹੌਲੀ ਸਾਡੇ ਜਿਹੜੇ ਚੈਂਪੀਅਨਸ ਜਿਨ੍ਹਾਂ ਨੇ ਆਪਣੇ ਆਪ ਨੂੰ ਓਲੰਪਿਕਸ ਸ਼ੋਅ ਕੀਤਾ ਹੈ ਜਾਂ ਉਸ ਤੋਂ ਪਹਿਲਾਂ ਕਾਮਨਵੈਲਥ, ਏਸ਼ੀਅਨ ਦੇ ਵਿੱਚ ਵੀ ਚੈਂਪੀਅਨ ਰਹੇ ਆ, they have also become brand ambassadors of different different companies. ਉਹਨਾਂ ਨੂੰ ਵੀ ਹੁਣ ਮਤਲਬ ਬੈਡਮਿੰਟਨ 'ਚ ਵੀ ਹੁਣ ਜਿਹਨੂੰ ਕਹਾਂਗੇ ਕਿ ਵੱਡੇ ਪਲੇਅਰ ਜਿਹੜੇ ਨੇ ਉਹ ਚੰਗੀਆਂ ਐਂਡੋਰਸਮੈਂਟਸ ਕਰ ਰਹੇ ਨੇ। ਸੋ ਹਰ ਗੇਮ ਦੇ ਵਿੱਚ, ਹਾਕੀ ਦੇ ਵਿੱਚ ਮੁੰਡੇ ਵੀ ਸਾਡੇ ਤੁਸੀਂ ਦੇਖੋ ਐਤਕੀ ਮੈਡਲ ਜਿੱਤ ਕੇ ਲਿਆਏ, ਚਾਹੇ ਬ੍ਰੌਂਜ਼ ਹੀ ਆਇਆ, ਬਟ ਸਟਿਲ ਉਹਨਾਂ ਨੂੰ ਵੀ ਐਂਡੋਰਸਮੈਂਟ ਮਿਲਣ ਲੱਗ ਪਈ। ਸੋ ਸਾਰੀ ਗੇਮਾਂ ਨੂੰ ਹੁਣ ਜਿਹੜੀ ਇੰਡਸਟਰੀ ਆ ਉਹ ਪ੍ਰਮੋਟ ਕਰਨ ਲੱਗ ਪਈ ਹੈ। ਸੋ ਫਿਊਚਰ ਬ੍ਰਾਈਟ ਹੈ ਬੱਚਿਆਂ ਦਾ, ਅੱਛਾ ਖੇਡ ਰਹੇ ਆ, ਬਹੁਤ ਵਧੀਆ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਐਪਰੀਸ਼ੀਏਟ ਕੀਤਾ?
ਸਾਡੇ ਵੱਲੋਂ ਮੈਂ ਇਹੋ ਕਹਿ ਰਿਹਾ ਕਿ ਮਿਊਨਿਸਪਲ ਕਾਰਪੋਰੇਸ਼ਨ ਦਾ ਸਟੇਡੀਅਮ ਹੈ, ਇਹਦੇ ਵਿੱਚ ਜੋ ਵੀ ਫੈਸਿਲਿਟੀਜ਼ ਦੀ ਲੋੜ ਹੋਏਗੀ, ਪਹਿਲਾਂ ਸਮਾਰਟ ਸਿਟੀ ਵਿੱਚੋਂ ਫੰਡਿੰਗ ਚੋਂ ਇਹ ਸਟੇਡੀਅਮ ਦੀ ਰੈਨੋਵੇਸ਼ਨ ਕੀਤੀ ਗਈ ਹੈ, ਇਹ ਸਾਰੇ ਕੋਰਟਸ ਬਣੇ ਨਵੇਂ। ਸੋ ਇਹਦੇ ਵਿੱਚ ਕੋਈ ਹੋਰ ਵੀ ਲੋੜ ਹੋਏਗੀ, ਡੈਫੀਨੇਟਲੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਜਿਹੜਾ ਉਹ ਵਚਨਬੱਧ ਹੈ ਇਹਨੂੰ ਹੋਰ ਇੰਪਰੂਵ ਕਰਨ ਦੇ ਲਈ, ਇਹਦੇ ਫੈਸਿਲਿਟੀਜ਼ ਜਿਹੜੀਆਂ ਹੋਰ ਐਡ ਕਰਨ ਦੇ ਲਈ।